ਤੁਸੀਂ ਜੁੜੇ ਹੋ HoshiarpurNews ਦੇ ਨਾਲ ਤੇ ਮੈਂ ਨਵਦੀਪ ਸਿੰਘ। ਇਸ ਵੇਲੇ pong dam ਦੇ ਸਪਿਲਵੇ ਗੇਟਾਂ ਦੇ ਬਿਲਕੁਲ ਸਾਹਮਣੇ ਮੌਜੂਦ ਹਾਂ। ਦੱਸ ਦਈਏ, pong dam ਨੂੰ ਲੈ ਕੇ ਅੱਜ ਵੱਡਾ ਅਪਡੇਟ ਹੈ। ਇਹ pong dam ਦੇ ਸਪਿਲਵੇ ਗੇਟ ਜਿਹੜੇ ਅੱਜ ਸ਼ਾਮ 5 ਵਜੇ ਖੋਲ੍ਹ ਦਿੱਤੇ ਗਏ ਨੇ, ਕਿਉਂਕਿ ਕੱਲ BBMB ਪ੍ਰਸ਼ਾਸਨ ਨੇ pong dam ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਕੱਲ ਯਾਨੀ ਕਿ ਅੱਜ 6 ਅਗਸਤ 2025 ਨੂੰ ਇਹਨਾਂ ਗੇਟਾਂ ਨੂੰ ਖੋਲ੍ਹ ਕੇ 4000 ਕਿਊਸਿਕ ਦੇ ਕਰੀਬ ਜਿਹੜਾ ਪਾਣੀ ਰਿਲੀਜ਼ ਕੀਤਾ ਜਾਏਗਾ। ਸੋ ਹੁਣ ਜਿਹੜੇ ਸਪਿਲਵੇ ਗੇਟ ਜਿਹੜੇ ਖੋਲ੍ਹ ਦਿੱਤੇ ਗਏ ਨੇ, ਇਹਨਾਂ ਗੇਟਾਂ ਦੇ ਜ਼ਰੀਏ ਜਿਹੜਾ ਹੁਣ ਪਾਣੀ ਰਿਲੀਜ਼ ਕੀਤਾ ਜਾ ਰਿਹਾ ਹੈ। ਸੋ ਵੱਡਾ ਅਪਡੇਟ ਹੈ pong dam ਨੂੰ ਲੈ ਕੇ। ਦੱਸ ਦਈਏ, ਫੈਸਲਾ ਇਸ ਕਰਕੇ ਲਿਆ, himachal ਪ੍ਰਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਲਗਾਤਾਰ ਤੇਜ਼ ਬਾਰਿਸ਼ਾਂ ਹੋਈਆਂ, ਕਲਾਊਡ ਬਰਸਟ ਹੋਏ, ਯਾਨੀ ਕਿ ਬੱਦਲ ਫਟੇ, ਉਸ ਤੋਂ ਬਾਅਦ pong dam ਦਾ ਜਿਹੜਾ ਜਲ ਪੱਧਰ ਸੀ ਲਗਾਤਾਰ ਵੱਧ ਰਿਹਾ ਸੀ ਤੇ ਉਸ ਤੋਂ ਬਾਅਦ ਇਹ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਇਹਨਾਂ ਗੇਟਾਂ ਨੂੰ ਜਿਹੜਾ ਖੋਲ੍ਹ ਕੇ ਇਹਨਾਂ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ ਜਾਵੇ। ਜੇਕਰ ਅੱਜ ਦੇ ਵਾਟਰ ਲੈਵਲ ਦੀ ਗੱਲ ਕਰੀਏ, 1372 ਫੁੱਟ ਜਿਹੜਾ ਅੱਜ ਦਾ ਵਾਟਰ ਲੈਵਲ ਹੈ pong dam ਦਾ। 1380, 85, 90 ਤੱਕ ਜਿਹੜਾ ਸਟੋਰ ਵੈਸੇ ਕੀਤਾ ਜਾਂਦਾ ਸੀ ਜੇਕਰ ਪਿੱਛੇ ਇਨਫਲੋ ਜ਼ਿਆਦਾ ਨਾ ਹੋਵੇ, ਪਰ ਇਸ ਵਾਰ ਇਨਫਲੋ ਥੋੜਾ ਜ਼ਿਆਦਾ ਹੋਣ ਕਰਕੇ BBMB ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਇਸ ਗੇਟਾਂ ਨੂੰ ਖੋਲ੍ਹ ਦਿੱਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਜ਼ਿਆਦਾ ਬਾਰਿਸ਼ਾਂ himachal 'ਚ ਹੁੰਦੀਆਂ ਨੇ ਜਾਂ ਕੋਈ ਬੱਦਲ ਫਟਣ ਵਰਗੀ ਘਟਨਾਵਾਂ ਹੁੰਦੀ ਹੈ, ਉਸ ਤੋਂ ਬਾਅਦ ਜੇਕਰ ਪਾਣੀ ਜ਼ਿਆਦਾ ਆਏਗਾ ਤੇ ਉਸ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ। ਇਸ ਕਰਕੇ ਜਿਹੜੇ ਗੇਟ ਜਿਹੜੇ ਅੱਜ ਖੋਲ੍ਹ ਦਿੱਤੇ ਗਏ ਨੇ, ਵੱਡਾ ਅਪਡੇਟ ਹੈ pong dam ਨੂੰ ਲੈ ਕੇ। ਸੋ ਕੱਲ੍ਹ ਤੋਂ ਜਿਹੜੀਆਂ ਅਨਾਉਂਸਮੈਂਟਾਂ ਵੀ pong dam ਦੇ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਨੇ, ਪਿੰਡਾਂ ਪਿੰਡਾਂ ਵਿੱਚ ਜਾ ਕੇ BBMB ਵੱਲੋਂ ਗੱਡੀਆਂ ਤੇ ਲਾਊਡ ਸਪੀਕਰ ਲਾ ਕੇ ਇਹ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਨੇ ਕਿ ਦਰਿਆਵਾਂ ਦੇ ਕੰਢੇ ਨਾ ਜਾਇਆ ਜਾਵੇ, ਜਿਹੜੇ ਵੀ ਦਰਿਆਵਾਂ ਦੇ ਕਿਨਾਰੇ ਰਹਿੰਦੇ ਨੇ ਉਹ ਦਰਿਆਵਾਂ ਦੇ ਕਿਨਾਰੇ ਤੋਂ ਦੂਰ ਹਟ ਜਾਣ। ਉਹਨਾਂ ਦਰਿਆਵਾਂ ਦੇ ਕਿਨਾਰੇ ਕਿਸੇ ਦਾ ਘਰ ਹੈ ਜਾਂ ਕੋਈ ਜ਼ਰੂਰੀ ਸਮਾਨ ਹੈ, ਉਹ ਸੁਰੱਖਿਅਤ ਥਾਵਾਂ ਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਪਹੁੰਚ ਜਾਣ। ਗੁੱਜਰ ਭਾਈਚਾਰਾ ਵੀ ਸਾਡਾ ਵੱਡੇ ਪੱਧਰ ਤੇ ਇਸ ਦਰਿਆ ਦੇ ਕੰਢੇ ਰਹਿੰਦਾ ਹੈ, ਉਹਨਾਂ ਨੂੰ ਵੀ ਇਹ ਖਾਸ ਤੌਰ ਤੇ ਸਾਡੀ ਵੀ ਅਪੀਲ ਹੈ ਕਿ ਜੇਕਰ ਕੋਈ ਹੱਲੇ ਵੀ ਉਸ ਜਗ੍ਹਾ ਤੇ ਰਹਿ ਰਿਹਾ ਤਾਂ ਉਸ ਜਗ੍ਹਾ ਤੋਂ ਦੂਰ ਹਟ ਜਾਵੇ, ਕਿਉਂਕਿ ਪਾਣੀ ਦਾ ਪੱਧਰ ਕਦੋਂ ਵਾਧੇ ਇਸ ਬਾਰੇ ਕੋਈ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਸ ਤਰੀਕੇ ਦੇ ਨਾਲ ਜਿਹੜਾ ਹੁਣ ਪਾਣੀ ਛੱਡਿਆ, ਇਸ ਦੇ ਨਾਲ ਜਿਹੜੇ ਹੁਣ ਸ਼ਾਹ ਨਹਿਰ ਬਰਾਜ 'ਚ ਪਾਣੀ ਜਾਣਾ, ਉਸ ਤੋਂ ਬਾਅਦ 52 ਗੇਟਾਂ ਦੇ ਵਿੱਚੋਂ ਪਾਣੀ ਰਿਲੀਜ਼ ਕਰਨਾ, ਸ਼ਾਹ ਨਹਿਰ ਹਾਈਡਲ ਦੇ ਵਿੱਚ ਰਿਲੀਜ਼ ਕੀਤਾ ਜਾਏਗਾ ਤੇ ਨਾਲ ਦੀ ਨਾਲ ਜਿਹੜਾ 52 ਗੇਟਾਂ ਦੇ ਵਿੱਚੋਂ ਕੁਝ ਗੇਟ ਖੋਲ੍ਹ ਕੇ ਜਿਹੜਾ ਪਾਣੀ ਰਿਲੀਜ਼ ਕੀਤਾ ਜਾਏਗਾ, ਉਹ ਵੀ ਕੰਟਰੋਲ ਦੇ ਹਿਸਾਬ ਦੇ ਨਾਲ, ਜਿਸ ਤਰੀਕੇ ਦੇ ਜੇਕਰ ਪਾਣੀ ਕੰਟਰੋਲ ਹੋਵੇ ਉਸੇ ਹਿਸਾਬ ਦੇ ਨਾਲ ਗੇਟ ਖੋਲ੍ਹੇ ਜਾਂਦੇ ਨੇ ਕਿ ਕਿੰਨੇ ਗੇਟ ਖੋਲ੍ਹਣੇ ਨੇ। ਕਿਉਂਕਿ ਜੇਕਰ 2023 ਦੀ ਗੱਲ ਕਰੀਏ, 2023 ਦੇ ਵਿੱਚ ਜਿਹੜੇ ਗੇਟ ਉਸ ਵੇਲੇ 50 ਤੋਂ ਵੱਧ ਗੇਟ ਖੋਲ੍ਹੇ ਗਏ ਸੀ, ਕਿਉਂਕਿ ਉਸ ਵੇਲੇ ਜਿਹੜਾ ਪਾਣੀ ਬਹੁਤ ਜ਼ਿਆਦਾ ਸੀ, ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਗਿਆ ਸੀ, ਤਾਂ ਹੜ੍ਹ ਵਰਗੀ ਸਥਿਤੀ ਜਿਹੜੀ ਪੂਰੇ punjab ਦੇ ਕਈ ਇਲਾਕਿਆਂ ਨੂੰ ਇਸ ਸਥਿਤੀ ਦੇ ਨਾਲ ਝੇਲਣਾ ਵੀ ਪਿਆ ਸੀ। ਕਈ ਪਿੰਡਾਂ ਦੇ ਪਿੰਡ ਪ੍ਰਭਾਵਿਤ ਜਿਹੜੇ ਇਸ pong dam ਤੋਂ ਛੱਡੇ ਹੋਏ ਪਾਣੀ ਤੋਂ ਹੋਏ ਸੀ। ਪਰ ਇਸ ਵਾਰ ਜਿਹੜਾ BBMB ਪ੍ਰਸ਼ਾਸਨ ਨੇ ਇਹ ਖਤਰਾ ਜਿਹੜਾ ਨਾ ਜ਼ਿਆਦਾ ਵੱਧ ਸਕੇ ਜਾਂ ਲੋਕਾਂ ਨੂੰ ਕੋਈ ਨੁਕਸਾਨ ਜ਼ਿਆਦਾ ਨਾ ਝੱਲਣਾ ਪਵੇ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪਹਿਲੇ ਹੀ ਜਿਹੜਾ ਇਹ ਫੈਸਲਾ ਲੈ ਲਿਆ ਕਿ ਪਾਣੀ ਜਿਹੜਾ ਇਹ ਛੱਡ ਦਿੱਤਾ ਜਾਵੇ। ਇੱਕ ਵਾਰ ਆਪਣੇ ਸਾਥੀ ਨੂੰ ਕਹਾਂਗਾ ਕਿ ਨਾਲ ਦੀ ਨਾਲ ਇੱਕ ਤਸਵੀਰ ਤੁਹਾਨੂੰ ਇਹ ਜਿਹੜੀ ਸਾਂਝੀ ਕਰਦੀ ਹੈ ਇਸ ਸਪਿਲਵੇ ਗੇਟਾਂ ਦੀ। ਇਹ ਸਾਹਮਣੇ ਸਪਿਲਵੇ ਗੇਟ ਨੇ, ਇਹ 6 ਗੇਟ ਨੇ, 6 ਗੇਟਾਂ ਨੂੰ 1.5 ਤੋਂ 2 ਜਾਂ 2.5 ਫੁੱਟ ਉੱਚਾ ਚੱਕ ਕੇ 4000 ਕਿਊਸਿਕ ਦੇ ਕਰੀਬ ਜਿਹੜਾ ਪਾਣੀ ਛੱਡਿਆ ਗਿਆ। 1400, ਮਾਫ ਕਰਨਾ, 1372 ਫੁੱਟ ਜਿਹੜਾ ਅੱਜ ਦਾ ਵਾਟਰ ਲੈਵਲ ਹੈ।
1372 ਫੁੱਟ ਦਾ ਜਿਹੜਾ ਵਾਟਰ ਲੈਵਲ ਹੈ, ਉਸ ਦੇ ਮੱਦੇਨਜ਼ਰ ਜਿਹੜਾ ਅੱਜ 4000 ਕਿਊਸਿਕ ਪਾਣੀ ਛੱਡਿਆ ਗਿਆ। ਇਸ ਦੇ ਨਾਲ ਹੀ ਟਰਬਾਈਨ ਗੇਟ ਨੇ, ਉਹ ਵੀ ਸਕਰੀਨ ਤੇ ਤੁਹਾਡੇ ਨਾਲ ਤਸਵੀਰ ਦਿਖਾਵਾਂਗੇ। ਇਹ ਕੀ ਨਾਲ ਦੀ ਨਾਲ ਹੀ ਸਾਹਮਣੇ ਨਜ਼ਰ ਆ ਰਹੇ ਨੇ, ਇਹਨਾਂ ਦਰਖਤਾਂ ਦੇ ਪਿੱਛੇ ਇਹ ਗੇਟ ਨੇ ਤੇ ਇਹਨਾਂ ਦੇ ਨਾਲ ਇਹ ਜਿਹੜਾ ਸਪਿਲਵੇ ਗੇਟ ਨੇ। ਇਹਨਾਂ ਟਰਬਾਈਨਾਂ ਤੋਂ ਅਮੂਮਨ ਰੋਜ਼ਾਨਾ ਜਿਹੜਾ ਪਾਣੀ ਛੱਡਿਆ ਜਾਂਦਾ ਹੈ, ਪਰ ਕੁੱਲ ਅੰਕੜੇ ਹਾਲੇ ਤੱਕ ਹੁਣ ਜਿਹੜਾ ਅਪਡੇਟ ਨਵਾਂ ਆਏਗਾ, ਕੁੱਲ ਅੰਕੜੇ ਕਿੰਨੇ ਟੋਟਲ ਜਿਹੜਾ ਕਿਊਸਿਕ ਪਾਣੀ ਜਿਹੜਾ ਇਸ ਵੇਲੇ pong dam ਰਿਲੀਜ਼ ਕਰ ਰਿਹਾ, ਉਹ ਵੀ ਤੁਹਾਡੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਦੱਸ ਦਈਏ, ਵੱਡਾ ਅਪਡੇਟ ਅੱਜ pong dam ਨੂੰ ਲੈ ਕੇ ਤੁਹਾਡੇ ਨਾਲ HoshiarpurNews ਦੇ ਮਾਧਿਅਮ ਰਾਹੀਂ ਜਿਹੜਾ ਸਾਂਝਾ ਕੀਤਾ। dc hoshiarpur madam Ashika Jain ਦੇ ਨਾਲ ਵੀ ਜਦੋਂ HoshiarpurNews ਦੀ ਗੱਲਬਾਤ ਹੋਈ ਹੈ ਤੇ ਉਹਨਾਂ ਦੇ ਨਾਲ ਵੀ ਜਦੋਂ ਸਾਡੀ ਗੱਲਬਾਤ ਹੋਈ ਤੇ ਉਹਨਾਂ ਨੇ ਵੀ ਦੱਸਿਆ ਕਿ ਕਿਸੇ ਵੀ ਤਰੀਕੇ ਦੀ ਲੋਕਾਂ ਨੂੰ ਡਰਨ ਦੀ ਲੋੜ ਨਹੀਂ, ਹਦਾਇਤਾਂ ਦਾ ਜਿਹੜਾ ਪਾਲਣਾ ਲੋਕ ਕਰਨ, ਕਿਸੇ ਵੀ ਤਰੀਕੇ ਦਾ ਜਿਹੜਾ ਪੈਨਿਕ ਕ੍ਰੀਏਟ ਨਾ ਕੀਤਾ ਜਾਵੇ। ਲਗਾਤਾਰ ਜ਼ਿਲ੍ਹਾ ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਲੈ ਕੇ ਲਗਾਤਾਰ ਤਿਆਰੀਆਂ ਦੇ ਵਿੱਚ ਲੱਗਿਆ ਹੋਇਆ, ਲਗਾਤਾਰ ਲੋਕਾਂ ਨੂੰ ਅਪੀਲ ਕਰ ਰਿਹਾ, ਲਗਾਤਾਰ ਐਡਵਾਈਜ਼ਰੀ ਜਾਰੀਆਂ ਕੀਤੀਆਂ ਜਾ ਰਹੀਆਂ ਨੇ। ਦੂਜੇ ਪਾਸੇ BBMB ਪ੍ਰਸ਼ਾਸਨ ਵੀ ਲਗਾਤਾਰ ਲੋਕਾਂ ਨੂੰ ਅਪੀਲਾਂ ਕਰ ਰਿਹਾ ਕਿ ਦਰਿਆਵਾਂ ਦੇ ਕੰਢੇ ਨਾ ਜਾਇਆ ਜਾਵੇ, ਕਿਸੇ ਵੀ ਤਰੀਕੇ ਦਾ ਪੈਨਿਕ ਕ੍ਰੀਏਟ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਚੀਫ ਇੰਜੀਨੀਅਰ ਜਿਹੜੇ BBMB ਦੇ ਰਕੇਸ਼ ਗੁਪਤਾ ਨੇ, ਉਹਨਾਂ ਨੇ ਕਿਹਾ ਕਿ ਇਸ ਵਾਰ ਕੁਦਰਤ ਨੇ ਸਾਡਾ ਸਾਥ ਦਿੱਤਾ ਹੈ, ਕਿਉਂਕਿ ਜੇਕਰ 5 ਤੋਂ 6 ਲੱਖ ਕਿਊਸਿਕ ਪਾਣੀ ਪਿੱਛੇ ਤੋਂ ਹੋਵੇ ਤਾਂ ਹਾਲਾਤ ਜ਼ਿਆਦਾ ਖਰਾਬ ਹੁੰਦੇ ਨੇ, ਪਰ ਇਸ ਵਾਰ ਹਾਲੇ ਤੱਕ ਜਿਹੜਾ 1 ਲੱਖ ਤੋਂ ਵੱਧ ਥੋੜਾ ਕਿਊਸਿਕ ਜਿਹੜਾ ਪਾਣੀ ਹੈ, ਇਸ ਕਰਕੇ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਹਾਲੇ ਤੱਕ ਪੈਦਾ ਨਹੀਂ ਹੋ ਰਹੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਵਿਭਾਗ ਕੀ ਕੁਝ ਜਾਣਕਾਰੀ ਦਿੰਦਾ ਹੈ, ਕਿਸ ਤਰੀਕੇ ਦਾ himachal ਦੇ ਵਿੱਚ ਮੌਸਮ ਰਹਿੰਦਾ ਹੈ, ਉਹ ਮੌਸਮ ਤੇ ਨਿਰਭਰ ਕਰਦਾ ਹੈ ਕਿ ਪਾਣੀ ਦਾ ਲੈਵਲ ਜ਼ਿਆਦਾ ਵੱਧਦਾ ਹੈ, ਹੋਰ ਕਿੰਨਾ ਪਾਣੀ ਛੱਡਿਆ ਜਾਏਗਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਜਿਹੜਾ ਦੱਸਿਆ ਜਾ ਸਕਦਾ। ਨਵਾਂ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਮਿਲਾਂਗੇ, ਬਣੇ ਰਹੋ ਦਾ HoshiarpurNews ਦੇ ਨਾਲ। ਨਵਦੀਪ ਸਿੰਘ, pong dam, ਕਾਂਗੜਾ।